ਇਤਿਹਾਸ ਗਵਾਹ ਹੈ, ਕੁਦਰਤ ਨੇ ਐਸਾ ਕੋਈ ਮੈਦਾਨ ਨਹੀਂ ਬਣਾਇਆ ਜਿੱਥੋਂ ਇੱਕ ਵੀ ਸਿੰਘ ਪਿੱਠ
ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਾਂਗਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਗੱਲ ਕਰਨ ਵਾਲਾ ਵਾਂ ਕਿ ਪੰਜਾਬ ਦਾ ਪੁੱਤਰ, punjabi ਜਿਹਨੂੰ ਦੇਖਣਾ ਪਸੰਦ ਕਰਦੇ ਨੇ, gippy grewal ਇੱਕ ਐਸੀ ਮੂਵੀ ਬਣਾਉਣ ਜਾ ਰਿਹਾ, ਉਹਨਾਂ ਦੀ ਇੱਕ ਐਸੀ ਮੂਵੀ ਰਿਲੀਜ਼ ਹੋਣ ਜਾ ਰਹੀ ਹੈ ਜਿਹੜੀ ਹਾਲੀਵੁੱਡ ਦਾ ਰਿਕਾਰਡ ਵੀ ਤੋੜੇਗੀ। ਤੇ ਮੂਵੀ ਦੇ ਅੰਦਰ ਗਿੱਪੀ ਦਾ ਜਿਹੜਾ ਗੈਟਅਪ ਹੈ, ਪੂਰਾ ਸਰਦਾਰਾਂ ਤੇ ਸਿੱਖਾਂ ਵਾਲਾ ਹੈ। ਤੇ gippy grewal ਨੁਮਾਇੰਦਗੀ ਕਰ ਰਿਹਾ ਹੈ, ਖਾਲਸੇ ਰਾਜ ਦੀ ਗੱਲ ਕਰ ਰਿਹਾ ਹੈ, khalstan ਦੀ ਇਸ ਫ਼ਿਲਮ ਦੇ ਅੰਦਰ। ਅੱਜ ਆਪਾਂ ਜਾਣਾਂਗੇ ਇਸ ਮੂਵੀ ਦਾ ਟ੍ਰੇਲਰ। ਅਕਾਲ ਮੂਵੀ ਦਾ ਨਾਮ ਹੈ। ਅੱਜ ਆਪਾਂ ਦੇਖਾਂਗੇ ਇਹਦਾ ਟੀਜ਼ਰ, ਕੀ ਟੀਜ਼ਰ ਹੈ, ਫੇਰ ਕਰਨੇ ਇਸ ਤੇ ਗੱਲਬਾਤ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਇਤਿਹਾਸ ਗਵਾਹ ਹੈ, ਕੁਦਰਤ ਨੇ ਐਸਾ ਕੋਈ ਮੈਦਾਨ ਨਹੀਂ ਬਣਾਇਆ ਜਿੱਥੋਂ ਇੱਕ ਵੀ ਸਿੰਘ ਪਿੱਠ ਦਿਖਾ ਕੇ ਭੱਜਿਆ ਹੋਵੇ। ਖਾਲਸੇ ਦਾ ਅਸੂਲ ਹੈ, ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਗਰ ਮੂਵੀ ਦਾ ਟੀਜ਼ਰ ਹੀ ਇੰਜ ਦਾ ਹੋਵੇ ਜਿਹਨੂੰ ਵੇਖ ਕੇ ਲੋਕ ਇੱਕ ਵਾਰੀ ਚੁੱਪ ਹੋ ਜਾਣ, ਤੇ ਉਹ ਮੂਵੀ ਕਿਸ ਤਰ੍ਹਾਂ ਦੀ ਹੋਏਗੀ? ਮੂਵੀ ਬਹੁਤ ਹੀ ਕਮਾਲ ਦੀ ਤੇ ਬਹੁਤ ਹੀ ਘੈਂਟ ਹੋਏਗੀ। ਇਸ ਮੂਵੀ ਦੇ ਅੰਦਰ, ਅਕਾਲ ਮੂਵੀ ਦੇ ਅੰਦਰ ਅਸੀਂ gippy grewal ਦਾ ਇੱਕ ਨਵਾਂ ਰੂਪ ਵੇਖਿਆ, ਜਿਹਦੇ ਅੰਦਰ ਉਹਨੇ ਪੱਗ ਪਾਈ ਏ ਤੇ ਉਹਦੀ ਜਿਹੜੀ ਪੂਰੀ ਸ਼ੇਪ ਏ ਉਹ ਸਾਰੀ ਸਰਦਾਰਾਂ ਤੇ ਸਿੱਖਾਂ ਵਾਲੀ ਏ, ਤੇ ਉਹਦੇ ਵਿੱਚ khalstan ਦੀ ਗੱਲ ਕਰ ਰਿਹਾ, ਖਾਲਸੇ ਦੀ ਗੱਲ ਕਰ ਰਿਹਾ ਤੇ ਇਸ ਮੂਵੀ ਦੇ ਅੰਦਰ ਉਹਦਾ ਜਿਹੜਾ ਗਿੱਪੀ ਦਾ ਮੁੰਡਾ ਹੈ shinda Grewal, ਉਹ ਵੀ ਇਸ ਮੂਵੀ ਦੇ ਅੰਦਰ ਹੈ। ਤੇ ਮੈਂ ਉਮੀਦ ਕਰਨਾ ਕਿ ਇਹ ਮੂਵੀ ਬਲੌਕਬਸਟਰ ਜਾਏਗੀ, ਹਿੱਟ ਹੋਏਗੀ, ਲੋਕਾਂ ਦੇ ਦਿਲਾਂ ਤੇ ਰਾਜ ਕਰੇਗੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।